ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਹ ਜਿਹੜੀ ਇਕੱਤਰਤਾ ਹੈ, ਜੋ ਇੱਕ ਜੂਨ ਨੂੰ ਪਾਰਲੀਮੈਂਟ ਦਾ ਇਲੈਕਸ਼ਨ ਆ ਰਿਹਾ ਹੈ, ਜੋ ਸਾਡੇ ਗੁਰਮੁਖ ਪਿਆਰੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ, ਜਿਨ੍ਹਾਂ ਨੇ ਅੰਮ੍ਰਿਤ ਸੰਚਾਰ ਦੀ ਵਹੀਰ ਚਲਾਈ ਸੀ, ਨੌਜਵਾਨਾਂ ਨੂੰ ਨਸ਼ਿਆਂ ਵੱਲੋਂ ਰੋਕ ਕੇ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਤੇ ਉਹਨਾਂ ਦਾ ਪ੍ਰਚਾਰ ਦਾ ਬੜਾ ਵੱਡਾ ਅਸਰ ਹੋਇਆ। ਪੂਰੇ ਪੰਜਾਬ ਦੇ ਵਿੱਚ ਨੌਜਵਾਨ ਨਸ਼ੇ ਛੱਡ ਕੇ ਅੰਮ੍ਰਿਤਧਾਰੀ ਬਣੇ ਤੇ ਨਸ਼ਿਆਂ ਨੂੰ ਬਹੁਤ ਵੱਡੀ ਠੱਲ੍ਹ ਪਾਈ ਗਈ ਉਸ ਟਾਈਮ ਤੇ। ਸਰਕਾਰਾਂ ਨੂੰ ਇਹ ਕੋਈ ਚੰਗਾ ਨਹੀਂ ਲੱਗਦਾ ਤੇ ਉਹਨਾਂ ਨੇ ਚੁੱਪ ਕਰਕੇ ਐਨਐਸਏ ਲਾ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭੇਜ ਦਿੱਤਾ। ਹੋਰ ਵੀ ਉਹਨਾਂ ਦੇ ਨਾਲ ਨੌਜਵਾਨ ਜੋ ਅੱਜ ਤੱਕ ਸਾਲ ਤੋਂ ਉੱਪਰ ਹੋ ਗਿਆ ਗ੍ਰਿਫਤਾਰ ਨੇ, ਦੁਬਾਰਾ ਫਿਰ ਐਨਐਸਏ ਉਹਨਾਂ ਤੇ ਲਾ ਦਿੱਤਾ ਗਿਆ। ਸੋ ਅੱਜ ਦੀ ਜਿਹੜੀ ਇਕੱਤਰਤਾ ਭੂਰਾ ਕਰੀਮਪੁਰਾ ਦੀ ਸੰਗਤ ਅਤੇ ਇਲਾਕੇ ਦੀਆਂ ਸੰਗਤਾਂ ਨੂੰ ਅਸੀਂ ਬੇਨਤੀ ਕਰਨ ਵਾਸਤੇ ਨੌਜਵਾਨਾਂ ਨੇ ਇਕੱਤਰਤਾ ਕੀਤੀ ਹੈ ਕਿ ਸਾਡਾ ਜਿਹੜਾ ਨਗਰ ਦਾ ਸਮਰਥਕ ਜਿਹੜਾ ਸਮਰਥਨ ਕਰਨਾ ਹੈ, ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਅਸੀਂ ਮਗਰ ਸਾਰਿਆਂ ਨੇ ਵੋਟ ਦੇਣੀ ਹੈ, ਭਾਵੇਂ ਕੋਈ ਕਿਸੇ ਵੀ ਪਾਰਟੀ ਦਾ ਹੋਵੇ। ਇੱਥੇ ਕੋਈ ਪਾਰਟੀ ਦੀ ਗੱਲ ਨਹੀਂ, ਇੱਥੇ ਪੰਥ ਦੀ ਗੱਲ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਨਗਰ ਨਿਵਾਸੀ ਭੂਰਾ ਕਰੀਮਪੁਰਾ ਦੀ ਸੰਗਤ ਵੱਲੋਂ ਕਿ ਸਾਰੇ ਆਪਾਂ ਇਕੱਤਰ ਹੋ ਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਮਗਰ ਚੱਲੀਏ ਤੇ ਉਹਨਾਂ ਦਾ ਸਾਥ ਦਈਏ, ਉਹਨਾਂ ਨੂੰ ਵੋਟ ਪਾ ਕੇ ਉਹਨਾਂ ਨੂੰ ਕਾਮਯਾਬ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ।